ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਅਮਨਦੀਪ ਕੌਰ ਹੈ ਤੇ ਮੈਂ ਆਪਣੇ ਤਿੰਨ ਪਿਆਰੇ ਬੱਚੇ ਤੇ ਆਪਣੇ ਹਸਬੈਂਡ ਦੇ ਨਾਲ ਨਿਊ ਜਰਸੀ, USA ਵਿੱਚ ਰਹਿੰਦੀ ਹਾਂ ਤੇ ਮੈਂ ਇੱਕ ਡਿਜੀਟਲ ਬਿਜ਼ਨਸ ਦੀ ਓਨਰ ਅਤੇ ਮੈਂਟਰ ਹੈ। ਮੈਂ ਘਰ ਤੋਂ ਰਹਿ ਕੇ ਇਹ ਬਿਜ਼ਨਸ ਨੂੰ ਸਕਸੈਸਫੁਲੀ ਰਨ ਕਰ ਰਹੀ ਹਾਂ ਤੇ ਮੈਂ ਜਿਹੜੇ ਹੋਰ ਲੋਕ ਘਰ ਤੋਂ ਰਹਿ ਕੇ ਕੁਝ ਕੰਮ ਕਰਨਾ ਚਾਹੁੰਦੇ ਆ, ਮੈਂ ਉਹਨਾਂ ਨੂੰ ਬਿਜ਼ਨਸ ਸੈਟਅਪ ਕਰਨ ਦੇ ਵਿੱਚ ਉਹਨਾਂ ਦੀ ਹੈਲਪ ਕਰਦੀ ਹਾਂ। ਮੇਰਾ ਇਹ ਬਿਜ਼ਨਸ ਨੂੰ ਕਰਨ ਦਾ ਮੇਨ ਕਾਰਨ ਇਹ ਸੀ ਕਿ ਮੇਰੇ ਬੱਚੇ ਛੋਟੇ ਹੋਣ ਕਰਕੇ ਮੈਂ ਬਾਹਰ ਜਾ ਕੇ ਜੌਬ ਨਹੀਂ ਸੀ ਕਰ ਸਕਦੀ ਤੇ ਪਰ ਮੈਂ ਘਰ ਰਹਿ ਕੇ ਕੁਝ ਇਹੋ ਜਿਹਾ ਕਰਨਾ ਚਾਹੁੰਦੀ ਸੀ ਕਿ ਮੈਂ ਆਪਣੇ ਹਸਬੈਂਡ ਨੂੰ ਫਾਈਨੈਂਸ਼ੀਅਲੀ ਹੈਲਪ ਕਰ ਸਕਾਂ ਤੇ ਤਾਂ ਕਰਕੇ ਮੈਂ ਇਸ ਬਿਜ਼ਨਸ ਨੂੰ ਜੁਆਇਨ ਕੀਤਾ। ਤੇ ਮੈਂ ਇੱਕ ਦਿਨ ਉੱਦਾਂ ਹੀ ਬੈਠੀ ਆਪਣੀ ਫੇਸਬੁੱਕ ਦੇਖ ਰਹੀ ਸੀ ਤੇ ਮੈਂ ਉੱਥੇ ਆਪਣੇ ਇੱਕ ਪੰਜਾਬੀ ਭੈਣ ਦੀ ਐਡ ਦੇਖੀ ਤੇ ਉਹ ਐਡ ਨੂੰ ਦੇਖ ਕੇ ਮੈਨੂੰ ਲੱਗਿਆ ਕਿ ਉਹ ਘਰ ਤੋਂ ਰਹਿ ਕੇ ਹੀ ਕੋਈ ਕੰਮ ਕਰਦੇ ਨੇ। ਫਿਰ ਮੈਂ ਉਹਨਾਂ ਨੂੰ ਕੰਟੈਕਟ ਕੀਤਾ ਤੇ ਜਦੋਂ ਮੈਂ ਉਹਨਾਂ ਨੂੰ ਕੰਟੈਕਟ ਕੀਤਾ ਤੇ ਉਹਨਾਂ ਨੇ ਫਿਰ ਮੇਰੀ ਈਮੇਲ ਆਈਡੀ ਲਈ ਤੇ ਉਹਨਾਂ ਨੇ ਮੇਰੀ ਈਮੇਲ ਆਈਡੀ ਲੈ ਕੇ ਉਹਨਾਂ ਨੇ ਮੈਨੂੰ ਸਾਰੀ ਇਨਫੋਰਮੇਸ਼ਨ ਸੈਂਡ ਕੀਤੀ। ਤੇ ਜਦੋਂ ਮੈਂ ਇਨਫੋਰਮੇਸ਼ਨ ਨੂੰ ਦੇਖਿਆ ਤੇ ਮੈਨੂੰ ਬਿਜ਼ਨਸ ਵਧੀਆ ਲੱਗਿਆ, ਕਿਉਂਕਿ ਇਹ ਬਿਜ਼ਨਸ ਦੇ ਲਈ ਤੁਹਾਨੂੰ ਕਿਸੇ ਵੀ ਪ੍ਰਾਇਰ ਐਕਸਪੀਰੀਅੰਸ ਜਾਂ ਫਿਰ ਤੁਹਾਨੂੰ ਕੋਈ ਵੀ ਡਿਗਰੀ ਦੀ ਲੋੜ ਨਹੀਂ ਹੈਗੀ। ਤੁਸੀਂ ਘਰ ਰਹਿ ਕੇ ਆਪਣੇ ਇਹ ਬਿਜ਼ਨਸ ਨੂੰ ਸਕਸੈਸਫੁਲੀ ਰਨ ਕਰ ਸਕਦੇ ਹੋ, ਕਿਉਂਕਿ ਕੰਪਨੀ ਤੁਹਾਨੂੰ ਸਾਰੇ ਟੂਲ ਪ੍ਰੋਵਾਈਡ ਕਰਾਉਂਦੀ ਹੈ ਤੇ ਤੁਹਾਨੂੰ ਕੋਚ, ਮੈਂਟਰ ਵੀ ਪ੍ਰੋਵਾਈਡ ਕੀਤੇ ਜਾਂਦੇ ਨੇ ਤੇ ਵੀਡੀਓ ਬੇਸਡ ਟ੍ਰੇਨਿੰਗ ਦਿੱਤੀ ਜਾਂਦੀ ਹੈ। ਤੇ ਜੇ ਤੁਹਾਨੂੰ ਉਹ ਟ੍ਰੇਨਿੰਗ ਦੇ ਵਿੱਚ ਕੋਈ ਵੀ ਪ੍ਰੋਬਲਮ ਆ ਰਹੀ ਹੈ, ਤੁਸੀਂ ਆਪਣੇ ਮੈਂਟਰ ਨੂੰ ਰੀਚ ਆਊਟ ਕਰ ਸਕਦੇ ਹੋ ਤੇ ਜਿਹੜੀ ਟ੍ਰੇਨਿੰਗ ਦਿੱਤੀ ਜਾਂਦੀ ਹੈ, ਉਹਨੂੰ ਤੁਸੀਂ ਆਪਣੀ ਲੈਂਗੁਏਜ ਦੇ ਵਿੱਚ ਟਰਾਂਸਲੇਟ ਕਰਕੇ ਵੀ ਦੇਖ ਸਕਦੇ ਹੋ। ਤੇ ਇਹ ਬਿਜ਼ਨਸ ਬਿਲਕੁਲ ਲੀਗਲ ਬਿਜ਼ਨਸ ਹੈ ਤੇ ਇਹ ਬਿਜ਼ਨਸ 25 ਕੰਟਰੀਆਂ ਦੇ ਵਿੱਚ ਰਜਿਸਟਰ ਹੈ। ਇਸ ਬਿਜ਼ਨਸ ਨੂੰ ਕਰਨ ਦੇ ਲਈ ਸਿਰਫ ਦੋ ਹੀ ਰਿਕੁਆਇਰਮੈਂਟ ਹੈ। ਇੱਕ, ਤੁਸੀਂ 18 ਪਲੱਸ ਹੋਣੇ ਚਾਹੀਦੇ ਤੇ ਬਾਕੀ ਤੁਸੀਂ ਜਿਹੜੇ ਕੰਟਰੀ ਦੇ ਵਿੱਚ ਰਹਿੰਦੇ ਹੋ, ਉੱਥੇ ਦੇ ਤੁਹਾਡੇ ਕੋਲ ਲੀਗਲ ਵਰਕ ਅਥਾਰਟੀ ਹੋਣੀ ਚਾਹੀਦੇ ਆ। ਜੇ ਤੁਸੀਂ ਵੀ ਆਪਣੇ ਘਰ ਰਹਿ ਕੇ ਕੁਝ ਚੰਗੀ ਅਰਨਿੰਗ ਕਰਨਾ ਚਾਹੁੰਦੇ ਹੋ ਤੇ ਘਰ ਤੋਂ ਰਹਿ ਕੇ ਹੀ ਕੋਈ ਕੰਮ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਮੇਰੀ ਵੈਬਸਾਈਟ ਤੇ ਜਾ ਕੇ ਰਜਿਸਟਰ ਕਰ ਸਕਦੇ ਹੋ। ਮੇਰੀ ਵੈਬਸਾਈਟ ਹੈ www.amandeep54.com ਜਾਂ ਫਿਰ ਤੁਸੀਂ ਮੈਨੂੰ DM ਵੀ ਕਰ ਸਕਦੇ ਹੋ। Thank you.